ਸਤਿ ਸ਼੍ਰੀ ਅਕਾਲ, global Punjab TV ਤੁਸੀਂ ਵੇਖ ਰਹੇ ਹੋ, ਮੈਂ ਜਤਿੰਦਰ ਕੌਰ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਉਹ ਪ੍ਰੋਗਰਾਮ ਹੈ ਜਿਸ ਤਹਿਤ ਵੱਡੇ ਮੁੱਦਿਆਂ ਤੇ ਗੱਲਬਾਤ ਕੀਤੀ ਜਾਂਦੀ ਹੈ, ਉਹ ਮੁੱਦੇ ਚਾਹੇ ਰਾਜਸੀ ਹੋਣ, ਧਾਰਮਿਕ ਹੋਣ ਜਾਂ ਫਿਰ ਸਮਾਜਿਕ ਹੋਣ। ਇਸ ਪ੍ਰੋਗਰਾਮ ਦੀ ਖਾਸੀਅਤ ਇਹ ਹੈ ਕਿ ਇਸ ਦੇ ਵਿੱਚ ਖਬਰ ਦੇ ਪਿੱਛੇ ਦੀ ਖਬਰ ਤੇ ਗੱਲਬਾਤ ਕੀਤੀ ਜਾਂਦੀ ਹੈ। ਖਾਸ ਤੌਰ ਤੇ ਉਹਨਾਂ ਵਿਸ਼ਿਆਂ ਨੂੰ, ਉਹਦਾ ਉਹਨਾਂ ਮੁੱਦਿਆਂ ਨੂੰ ਵੀ ਪ੍ਰਮੁੱਖਤਾ ਦੇ ਨਾਲ ਇਸ ਤੇ ਗੱਲਬਾਤ ਕੀਤੀ ਜਾਂਦੀ ਹੈ ਜਿਹੜੇ ਪੰਜਾਬ ਦੇ ਨਾਲ ਤੇ ਪੰਜਾਬ ਦੇ ਲੋਕਾਂ ਦੇ ਲਈ ਸਿੱਧੇ ਜਾਂ ਸਿੱਧੇ ਤੌਰ ਤੇ ਜ਼ਰੂਰੀ ਹੁੰਦੇ ਨੇ, ਪਰ ਖੁੱਲ੍ਹ ਕੇ ਉਹਨਾਂ ਦੀ ਗੱਲਬਾਤ ਨਹੀਂ ਕੀਤੀ ਜਾਂਦੀ। ਇਸ ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ ਦਾ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਪ੍ਰੋਗਰਾਮ ਤੁਹਾਡਾ।
ਮਿਹਰਬਾਨੀ ਜੋਤ, ਆਪਾਂ ਕਰਾਂਗੇ ਗੱਲ ਖੁੱਲ੍ਹ ਕੇ। ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਈਏ ਦਰਸ਼ਕਾਂ ਨੂੰ, ਸਤਿ ਸ਼੍ਰੀ ਅਕਾਲ।
ਬਿਲਕੁਲ ਬਿਲਕੁਲ
ਹੁਣ ਆਓ ਆਪਾਂ ਉਹਨਾਂ ਮੁੱਦਿਆਂ ਤੇ ਗੱਲ ਕਰੀਏ ਜਿਹੜੇ ਮੁੱਦਿਆਂ ਦਾ ਤੁਸੀਂ ਜ਼ਿਕਰ ਕਰਨਾ ਹੈ।
ਬਿਲਕੁਲ ਸਿੱਧੂ ਸਾਹਿਬ, ਹਰ ਵਾਰ ਦੀ ਤਰ੍ਹਾਂ ਖਬਰਾਂ ਅੱਜ ਵੀ ਬਹੁਤ ਨੇ।
ਜੀ।
ਸਾਲ ਦੋ ਹਜ਼ਾਰ ਤੇਈ ਦੇ ਵਿੱਚ ਵੀ ਚੌਵੀ ਦੀ ਇਲੈਕਸ਼ਨ ਨੂੰ ਲੈ ਕੇ ਲਗਾਤਾਰ ਸਮੁੱਚੀਆਂ ਪਾਰਟੀਆਂ ਪੱਬਾਂ ਭਾਰ ਸੀ, ਗੱਠਜੋੜ ਦੀਆਂ ਚਰਚਾਵਾਂ ਵੀ ਲਗਾਤਾਰ ਚੱਲੀਆਂ ਤੇ ਹੁਣ ਦੋ ਹਜ਼ਾਰ ਚੌਵੀ ਚੜ੍ਹ ਗਿਆ ਤੇ ਚੌਵੀ ਦੀ ਇਲੈਕਸ਼ਨ ਨੂੰ ਲੈ ਕੇ ਚਾਰਾਜੋਈ ਤੇਜ਼ ਹੋ ਗਈ ਹੈ। ਚਾਰ ਪੰਜ ਮਹੀਨੇ ਰਹਿ ਗਏ ਨੇ ਤੇ ਉਸ ਤੋਂ ਪਹਿਲਾਂ ਗੱਠਜੋੜ, ਹਾਲਾਂਕਿ ਕਿਸੇ ਨੇ ਵੀ, ਚਾਹੇ ਆਮ ਆਦਮੀ ਪਾਰਟੀ ਹੋਵੇ ਚਾਹੇ ਕਾਂਗਰਸ ਹੋਵੇ, ਖੁੱਲ੍ਹ ਕੇ ਇਸ ਦੀ ਪੁਸ਼ਟੀ ਨਹੀਂ ਸੀ ਕੀਤੀ ਕਿ ਗੱਠਜੋੜ ਹੋਵੇਗਾ, ਪਰ ਜਿਸ ਤਰੀਕੇ ਦੇ ਨਾਲ ਸੀਟਾਂ ਦੀ ਵੰਡ ਹੋਈ ਹੈ ਉਸ ਨੂੰ ਵੇਖ ਕੇ ਇੰਜ ਲੱਗਦਾ ਹੈ ਕਿ ਗੱਠਜੋੜ ਦੇ ਸੰਕੇਤ ਦੋਨਾਂ ਪਾਰਟੀਆਂ ਨੇ ਜ਼ਰੂਰ ਦੇ ਦਿੱਤੇ ਨੇ।
ਬਹੁਤ ਵੱਡਾ ਸਵਾਲ ਹੈ, ਕਿਉਂਕਿ ਪੋਲੀਟੀਕਲ ਤੌਰ ਤੇ ਜੇ ਆਪਾਂ ਕੌਮੀ ਪੱਧਰ ਤੇ ਗੱਲ ਕਰੀਏ ਤਾਂ ਅੱਜ ਦੇ ਸਮਿਆਂ 'ਚ ਪਾਰਲੀਮੈਂਟ ਦੀ ਚੋਣ ਤੋਂ ਵੱਡਾ ਕੋਈ ਸਵਾਲ ਹੈ ਹੀ ਨਹੀਂ।
ਜੀ ਬਿਲਕੁਲ।
ਪਾਰਲੀਮੈਂਟ ਦੀਆਂ ਚੋਣਾਂ ਕਿੱਦਾਂ ਹੋਣਗੀਆਂ, ਕਿੱਦਾਂ ਨਹੀਂ ਹੋਣਗੀਆਂ, ਚਾਹੇ ਵਿਰੋਧੀ ਧਿਰਾਂ ਚਾਹੇ ਕੇਂਦਰ 'ਚ ਬੈਠੀ ਰੂਲਿੰਗ ਧਿਰ ਹੈਗੀ ਹੈ, ਕੋਈ ਮੌਕਾ ਨਹੀਂ ਜਾਣ ਦਿੰਦੇ ਇੱਕ ਦੂਜੇ ਨੂੰ ਕਿੱਥੇ ਠਿੱਬੀ ਲਾਈ ਜਾ ਸਕਦੀ ਹੈ, ਕਿੱਥੇ ਕਿਸ ਦੇ ਖਿਲਾਫ ਬੋਲਿਆ ਜਾ ਸਕਦਾ ਹੈ।
ਹੂੰ ਜੀ ਹੂੰ ਬਿਲਕੁਲ।
ਪਰ ਇਹ ਹੈ ਕਿ ਇਸ ਵੇਲੇ ਸਾਰੀਆਂ ਧਿਰਾਂ ਆਪਣਾ ਆਪਣੇ ਖੇਮਿਆਂ 'ਚ ਆਪਣੇ ਆਪ ਨੂੰ ਮਜ਼ਬੂਤੀ ਲਈ ਅੱਗੇ ਵਧ ਰਹੀਆਂ।
ਹੂੰ
ਆਪਾਂ ਜਿਸ ਮੁੱਦੇ ਦਾ ਜ਼ਿਕਰ ਕਰ ਰਹੇ ਹਾਂ, ਦੇਖੋ ਕਾਂਗਰਸ ਨੇ ਆਪਣੇ ਤੌਰ ਤੇ ਜਿਹੜਾ ਪਿਛਲੇ ਦਿਨਾਂ 'ਚ ਇੱਕ ਮੰਥਨ ਕੀਤਾ ਹੈ, ਪੰਜਾਬ ਦੇ ਆਗੂ ਵੀ ਗਏ ਸੀ, ਦੂਜੇ ਸੂਬਿਆਂ ਦੇ, ਹਿਮਾਚਲ ਦੇ ਵੀ, ਆਪਣੇ ਗੁਆਂਢ ਦੇ, ਹਰਿਆਣਾ ਵਾਲੇ ਵੀ, ਇਹਨਾਂ ਸਾਰੇ ਆਗੂਆਂ ਨੇ ਜਾ ਕੇ ਵੱਖ-ਵੱਖ ਤੌਰ ਤੇ ਆਪਣੇ ਜਿਹੜੇ ਕੌਮੀ ਪੱਧਰ ਦੀ ਲੀਡਰਸ਼ਿਪ ਹੈ, ਜਿਹਨਾਂ 'ਚ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਸੋਨੀਆ, ਖੜਗੇ, ਇਹ ਸਾਰੇ ਪਾਰਟਿਸਪੇਟ ਕਰਦੇ ਰਹੇ ਆ।
ਜੀ ਹੂੰ ਬਿਲਕੁਲ। ਹੂੰ ਬਿਲਕੁਲ।
ਉਹਦੇ ਜਿਹੜੀ ਇੱਕ ਸਮੁੱਚੇ ਤੌਰ ਤੇ ਅੱਜ ਮੀਡੀਆ 'ਚ ਇੱਕ ਇੰਡੀਕੇਸ਼ਨ ਉੱਭਰ ਕੇ ਸਾਹਮਣੇ ਆਈ ਹੈ, ਦੋ ਵੱਡੀਆਂ ਗੱਲਾਂ ਜਿਹੜੀਆਂ ਕਾਂਗਰਸ ਵੱਲੋਂ ਆਈਆਂ।
ਜੀ ਹੂੰ
ਇੱਕ ਤਾਂ ਹੈ ਕਿ ਦੋ ਸੌ ਨੱਬੇ ਸੀਟਾਂ ਦੇ ਉੱਤੇ ਕਾਂਗਰਸ ਆਪਣੇ ਤੌਰ ਤੇ ਚੋਣ ਲੜਨ ਦੀ ਜਿਹੜੀ ਐਕਸਰਸਾਈਜ਼ ਤਿਆਰੀ ਕਰ ਰਹੀ ਹੈ।
ਜੀ ਹੂੰ
ਘੱਟੋ ਘੱਟ ਸੌ ਸੀਟਾਂ ਜਿਹੜੀਆਂ ਜਿਹੜੀਆਂ ਉਹ ਕਹਿੰਦੇ ਅਸੀਂ ਆਪਣੇ ਨਾਲ ਇੰਡੀਆ ਗੱਠਜੋੜ ਦੀਆਂ ਬਾਕੀ ਦੀਆਂ ਧਿਰਾਂ ਹੈਗੀਆਂ ਉਹਨਾਂ ਧਿਰਾਂ ਦੇ ਲਈ ਛੱਡਾਂਗੇ।
ਜੀ ਹੂੰ
ਜਿਹੜੀਆਂ ਦੋ ਸੌ ਨੱਬੇ ਸੀਟਾਂ ਦੀ ਗੱਲ ਕਰਦੇ ਹਾਂ, ਘੱਟੋ ਘੱਟ ਦਸ ਸੂਬੇ ਹੈ ਜਿਨ੍ਹਾਂ 'ਚ ਕਾਂਗਰਸ ਇਕੱਲਿਆਂ ਚੋਣ ਲੜਨਾ ਚਾਹੁੰਦੀ ਹੈ, ਜਿਹਦੇ 'ਚ ਕਾਂਗਰਸ ਦੀ ਆਪਣੀ ਮਜ਼ਬੂਤ ਸਥਿਤੀ ਹੈ ਜਾਂ ਕਿਤੇ ਪਹਿਲਾਂ ਹਾਕਮ ਧਿਰ 'ਚ ਰਹੀ ਹੈ।
ਜੀ ਜੀ ਹੂੰ
ਇਸ ਕਰਕੇ ਕਾਂਗਰਸ ਦਾ ਆਪਣਾ ਉੱਥੇ ਕਲੇਮ ਹੈ ਕਿ ਅਸੀਂ ਆਪਣੇ ਤੌਰ ਤੇ ਉਹਨਾਂ ਸੀਟਾਂ ਦੇ ਉੱਤੇ ਲੜਾਂਗੇ।
ਜੀ ਹੂੰ
ਦੋ ਸੌ ਨੱਬੇ ਸੀਟਾਂ ਕਾਫੀ ਇੱਕ ਵੱਡੀ ਗਿਣਤੀ ਹੁੰਦੀ ਹੈ।
ਹੂੰ
ਪਰ ਦੂਜੇ ਪਾਸੇ ਕੀ ਹੁਣ ਜਿਹੜੀਆਂ ਵੱਖ-ਵੱਖ ਧਿਰਾਂ ਹੈਗੀਆਂ, ਆਪ ਹੈ, ਦੂਜੀਆਂ ਕੌਮੀ ਪੱਧਰ ਦੀਆਂ ਬੰਗਾਲ ਦੀ ਪਾਰਟੀ ਹੈ, ਯੂਪੀ ਵਾਲੇ ਹੈ, ਸਾਊਥ ਵਾਲੇ ਹੈ, ਦੂਜੀਆਂ ਤਰ੍ਹਾਂ ਜੰਮੂ ਕਸ਼ਮੀਰ ਵਾਲੇ ਹੈ, ਹਰਿਆਣੇ ਵਾਲੇ ਹੈ, ਕੀ ਉਹ ਇਹਨਾਂ ਗੱਲਾਂ ਦੇ ਉੱਤੇ ਸਹਿਮਤ ਹੋਣਗੇ ਕਿ ਸੌ ਸੀਟਾਂ ਜਿਹੜੀਆਂ ਹੈਗੀਆਂ ਬਾਕੀ ਸਾਰਿਆਂ ਨੂੰ ਤੇ ਦੋ ਸੌ ਨੱਬੇ ਕੇਵਲ ਕਾਂਗਰਸ?
ਬਿਲਕੁਲ ਬਿਲਕੁਲ ਹੂੰ ਜੀ ਹੂੰ
ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਹੂੰ
ਪਰ ਇਹਦੇ ਦਿਲਚਸਪ ਸਥਿਤੀ ਇਹ ਹੈ ਕਿ ਪਹਿਲੀ ਵਾਰੀ ਇਹ ਸੰਕੇਤ ਹੈ ਕਿ ਕਾਂਗਰਸ ਪੰਜਾਬ ਦੇ ਵਿੱਚ ਅੱਠ ਸੀਟਾਂ ਤੇ ਲੜਨ ਦੀ ਆਪਣੀ ਐਕਸਰਸਾਈਜ਼ ਕਰ ਰਹੀ ਹੈ।
ਜੀ।
ਜੇ ਹੁਣ ਅੱਠ ਸੀਟਾਂ ਤੇ ਲੜਨ ਦੀ ਆਪਾਂ ਗੱਲ ਕਰਦੇ ਹਾਂ, ਸਿੱਧਾ ਜਿਹਾ ਇੱਕ ਤਾਂ ਇਸ ਦਾ ਇਹ ਜਿਹੜਾ ਸੰਕੇਤ ਮਿਲਦਾ ਹੈ ਕਿ ਕਾਂਗਰਸ ਆਪ ਨਾਲ ਪੰਜਾਬ 'ਚ ਗੱਠਜੋੜ ਕਰਨ ਦੇ ਲਈ ਪੂਰੀ ਤਰ੍ਹਾਂ ਤਿਆਰ ਹੈ।
ਹੂੰ ਜੀ ਜੀ।
ਇਹ ਤਾਂ ਹੋ ਸਕਦਾ ਕਿ ਸੀਟਾਂ ਦੇ ਮਾਮਲੇ ਤੇ ਮਤਭੇਦ ਹੋਣ, ਇਹਨਾਂ ਨੇ ਅੱਠ ਦਾ ਦਾਅਵਾ ਕੀਤਾ, ਅਗਲੇ ਕਹਿਣਗੇ ਨਹੀਂ ਅੱਠ ਨਹੀਂ, ਅਸੀਂ ਤਾਂ ਪੰਜ ਛੱਡਾਂਗੇ ਜਾਂ ਛੇ ਛੱਡਾਂਗੇ।
ਹੂੰ ਹੂੰ ਜੀ।
ਪਰ ਕਾਂਗਰਸ ਨੇ ਇਸ ਗੱਲ ਦਾ ਕੌਮੀ ਪੱਧਰ ਤੇ ਸੰਕੇਤ ਦੇ ਦਿੱਤਾ ਹੈ ਕਿ ਵੀ ਅਸੀਂ ਆਪ ਦੇ ਨਾਲ ਪੰਜਾਬ 'ਚ ਵੀ ਜਿਹੜਾ ਹੈਗਾ ਸਮਝੌਤਾ ਜਾਂ ਗੱਠਜੋੜ ਕਰਨ ਦੇ ਲਈ ਤਿਆਰ ਹਾਂ।
ਹੂੰ ਹੂੰ
ਨੈਸ਼ਨਲ ਲੈਵਲ ਦਾ ਅਲਾਇੰਸ ਤਾਂ ਹੈ ਹੀ ਹੈ ਇੰਡੀਆ ਗੱਠਜੋੜ।
ਬਿਲਕੁਲ।
ਪੰਜਾਬ ਬਾਰੇ ਪਿਛਲੇ ਦਿਨਾਂ 'ਚ ਕਾਫੀ ਜਿਹੜੇ ਇਸ 'ਤੇ ਚਰਚਾ, ਵਾਦ ਵਿਵਾਦ, ਹੁਣ ਵੀ ਜਦੋਂ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਦੇ ਵਿੱਚ ਤਾਂ ਵਾਦ ਵਿਵਾਦ ਅੱਜ ਵੀ ਹੈ ਹੀ ਹੈ।
ਹੂੰ ਬਿਲਕੁਲ।
ਕੱਲ੍ਹ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਪ੍ਰੈਸ ਕਾਨਫਰੰਸ ਕਰ ਰਹੇ ਸੀ, ਆਪਣੇ ਵਰਗੇ ਜਿਹੜੇ ਮੀਡੀਆ ਵਾਲੇ ਦੋਸਤ ਆ ਉਹਨਾਂ ਨੇ ਸਵਾਲ ਪੁੱਛਿਆ ਕਿ ਜੀ ਪੰਜਾਬ 'ਚ ਕਾਂਗਰਸ ਦਾ ਤੇ ਆਪ ਦਾ ਗੱਠਜੋੜ ਹੋਣ ਜਾ ਰਿਹਾ, ਕੌਮੀ ਪੱਧਰ ਤੇ ਕੀ ਹੋਏਗਾ?
ਹੂੰ ਜੀ।
ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ, ਦੇਖੋ ਹੁਣ ਭਗਵੰਤ ਮਾਨ ਵੀ ਆਪ ਦੇ ਕੌਮੀ ਪੱਧਰ ਦੇ ਆਗੂ ਆ, ਸਾਰੇ ਸੂਬਿਆਂ 'ਚ ਜਾਂਦੇ ਆ।
ਹੂੰ
ਜਿੱਦਾਂ ਮੈਂ ਕਹਿਣਾ ਉਹਨਾਂ ਕਾਫੀ ਕਾਫੀ ਅਰਸੇ ਬਾਅਦ ਪੰਜਾਬ ਦਾ ਕੋਈ ਪਹਿਲਾ ਆਗੂ ਆ ਜਿਹੜਾ ਕੌਮੀ ਪੱਧਰ ਤੇ ਇਸ ਤਰ੍ਹਾਂ ਨਿੱਤਰ ਕੇ ਸਾਹਮਣੇ ਆ ਰਿਹਾ, ਉਹ ਹੈ ਮੁੱਖ ਮੰਤਰੀ ਭਗਵੰਤ ਮਾਨ।
ਬਿਲਕੁਲ। ਹੂੰ
ਸੋ ਭਗਵੰਤ ਮਾਨ ਉਹਨਾਂ ਨੇ ਵੀ ਕੱਲ੍ਹ ਮੀਡੀਆ 'ਚ ਗੱਲ ਕਹੀ ਹੈ ਕਿ ਇਸ ਵੇਲੇ ਵੱਡਾ ਸਵਾਲ ਹੈ ਦੇਸ਼ ਨੂੰ ਬਚਾਉਣ ਦਾ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦਾ।
ਹੂੰ
ਉਹ ਤਾਂ ਹੀ ਬਚੇਗਾ ਜੇ ਭਾਜਪਾ ਦਾ ਆਪਾਂ ਟਾਕਰਾ ਕਰ ਸਕਾਂਗੇ।
ਹੂੰ
ਭਾਜਪਾ ਦਾ ਟਾਕਰਾ ਕਿੱਦਾਂ ਹੋਏਗਾ? ਇੰਡੀਆ ਗੱਠਜੋੜ ਦੇ ਰਾਹੀਂ। ਇੰਡੀਆ ਗੱਠਜੋੜ ਇੱਕ ਪਲੇਟਫਾਰਮ ਤੇ ਆਵਾਂਗੇ ਤਾਂ ਹੀ ਕਹਿੰਦੇ ਭਾਜਪਾ ਨੂੰ ਹਰਾਇਆ ਜਾ ਸਕਦਾ।
ਹੂੰ
ਸੋ ਇੱਕ ਸੰਕੇਤ ਤਾਂ ਸਪਸ਼ਟ ਹੈ ਕਿ ਕੌਮੀ ਪੱਧਰ ਤੇ ਇਹ ਪਾਰਟੀਆਂ ਜਿਹੜੀਆਂ ਹੈਗੀਆਂ ਰਲ ਕੇ ਲੜਨਗੀਆਂ ਭਾਜਪਾ ਦੇ ਖਿਲਾਫ।
ਜੀ ਹੂੰ
ਤੇ ਜੋ ਪੰਜਾਬ ਬਾਰੇ ਸਵਾਲ ਪੁੱਛਿਆ ਗਿਆ, ਖੈਰ ਭਗਵੰਤ ਮਾਨ ਆਪਾਂ ਕਹਿੰਦੇ ਨੇ ਅਕਸਰ ਕਿ ਕਲਾਕਾਰ ਵੀ ਹੈ, ਕਹਿੰਦਾ ਚਾਹੇ ਆਪਾਂ ਗੱਲ ਕਰ ਲਈਏ ਦਿੱਲੀ ਦੀ, ਚਾਹੇ ਆਪਾਂ ਗੱਲ ਕਰ ਲਈਏ ਪੰਜਾਬ ਦੀ, ਕਹਿੰਦਾ ਇਹ ਤਾਂ ਇੱਦਾਂ ਦੀ ਗੱਲ ਹੈ ਜੇ ਬੱਚੇ ਆਪਣੀ ਕਿਸੇ ਮਾਂ ਨੂੰ ਕਹਿਣ ਵੀ ਕਹਾਣੀ ਸੁਣਾਓ ਤਾਂ ਦੋ ਲਾਈਨਾਂ 'ਚ ਕਹਾਣੀ ਮੁੱਕ ਜਾਂਦੀ ਹੈ, ਏਕ ਥੀ ਕਾਂਗਰਸ।
ਬਿਲਕੁਲ। ਹੂੰ ਹੂੰ ਬਿਲਕੁਲ।
ਇਸ ਤਰ੍ਹਾਂ ਦਾ ਕੁਝ ਉਹਨਾਂ ਨੇ ਲਫ਼ਜ਼ ਇਸਤੇਮਾਲ ਕੀਤਾ ਵੀ ਕੋਈ ਦਿੱਲੀ ਤੇ ਪੰਜਾਬ 'ਚ ਕਦੇ ਲੋਕੀ ਕਿਹਾ ਕਰਨਗੇ, ਮਾਵਾਂ ਕਹਾਣੀਆਂ ਸੁਣਾਇਆ ਕਰਨਗੇ ਬੱਚਿਆਂ ਨੂੰ ਕਿ ਇੱਥੇ ਕਦੇ ਕਾਂਗਰਸ ਵੀ ਹੁੰਦੀ ਸੀ।
ਹੂੰ ਹੂੰ ਜੀ ਹੂੰ ਜੀ।
ਸੋ ਭਗਵੰਤ ਮਾਨ ਇਹਨਾਂ ਦੋਨਾਂ ਸੂਬਿਆਂ 'ਚ, ਦਿੱਲੀ ਦੀ ਗੱਲ ਕਰੀਏ ਜਾਂ ਆਪਾਂ ਪੰਜਾਬ ਦੀ ਗੱਲ ਕਰੀਏ, ਇੱਥੇ ਤਾਂ ਕਾਂਗਰਸ ਦੀ ਹੋਂਦ ਮੰਨਣ ਨੂੰ ਹੀ ਤਿਆਰ ਨਹੀਂ ਕਿ ਇੱਥੇ ਕੋਈ ਹੋਂਦ ਹੈਗੀ ਹੈ।
ਹੂੰ ਜੀ।
ਦੂਜੇ ਪਾਸੇ ਜਿਸ ਮੁੱਦੇ ਦੀ ਆਪਾਂ ਗੱਲ ਕਰ ਰਹੇ ਹਾਂ, ਕਾਂਗਰਸ ਇਹ ਕਹਿ ਰਹੀ ਕਿ ਪੰਜਾਬ 'ਚ ਅਸੀਂ ਅੱਠ ਸੀਟਾਂ ਤੇ ਇਲੈਕਸ਼ਨ ਲੜਾਂਗੇ।
ਹੂੰ ਹੂੰ
ਸੋ ਇਹਦਾ ਮਤਲਬ ਇਹ ਹੈ ਕਿ ਕਾਂਗਰਸ ਵੀ ਸਮਝੌਤੇ ਦੇ ਰੌਂ 'ਚ ਹੈਗੀ ਹੈ, ਪਰ ਸੀਟਾਂ ਦੇ ਮਾਮਲੇ ਤੇ ਮਤਭੇਦ ਹੋ ਸਕਦਾ ਹੈ, ਕਿਉਂਕਿ ਦੋਨਾਂ ਪਾਸਿਆਂ ਤੋਂ ਜਿਸ ਮੁੱਦੇ ਤੇ ਆਪਾਂ ਹੁਣ ਜ਼ਿਕਰ ਕੀਤਾ, ਆਪਾਂ ਭਗਵੰਤ ਮਾਨ ਦੀ ਗੱਲ ਕਰ ਲਈਏ, ਕਾਂਗਰਸ ਦੀ ਜਿਹੜੀ ਮੀਟਿੰਗ ਹੋਈ ਆ ਉਸ ਦੀ ਗੱਲ ਕਰ ਲਈਏ, ਉਹਦੇ ਸੀਟਾਂ ਦਾ ਮੰਥਨ ਲਈ ਤਾਂ ਅਜੇ ਡੇਟ ਤੈਅ ਹੋ ਕੇ ਮੀਟਿੰਗ ਹੋਏਗੀ, ਉਹਦੇ ਤੈਅ ਹੋਏਗਾ ਕਿ ਕਿਹਨੇ ਕਿੰਨੀਆਂ ਸੀਟਾਂ ਲੈਣੀਆਂ ਜਾਂ ਕਿੱਥੇ ਮਤਭੇਦ ਹੈ।
ਜੀ। ਹੂੰ ਬਿਲਕੁਲ। ਜੀ। ਹੂੰ ਜੀ ਹੂੰ
ਪਰ ਇਨ ਪ੍ਰਿੰਸੀਪਲ ਸਿਧਾਂਤਕ ਤੌਰ ਤੇ ਆਪਾਂ ਜੇ ਦੇਖੀਏ, ਜਿਹੜੀ ਗੱਲ bhagwant mann ਨੇ ਕੀਤੀ ਹੈ, ਜਿਹੜੀ ਕਾਂਗਰਸ ਦੇ ਖੇਮਿਆਂ ਚੋਂ ਮੀਟਿੰਗਾਂ ਤੋਂ ਬਾਅਦ ਸਾਹਮਣੇ ਆਈ ਹੈ, ਉਹਦੇ 'ਚ ਇੱਕ ਦੋਨੇ ਤਰ੍ਹਾਂ ਹੀ ਜਿਹੜਾ ਕੌਮੀ ਪੱਧਰ ਤੇ ਤਾਂ ਗੱਠਜੋੜ ਕਰਨਗੀਆਂ ਕਰਨੀਆਂ, ਪੰਜਾਬ 'ਚ ਵੀ ਕਿਤੇ ਸੰਭਾਵਨਾ ਹੈਗੀ ਹੈ ਇਸ ਗੱਲ ਦੀ ਕਿ ਗੱਠਜੋੜ ਹੋ ਸਕਦਾ, ਦੋਨਾਂ ਤਰ੍ਹਾਂ ਦੀ ਜ਼ਰੂਰਤ ਵੀ ਹੈ ਇਸ ਮਾਮਲੇ 'ਚ।
ਹੂੰ ਜੀ ਹੂੰ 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 ਜੀ
ਹਾਲਾਂਕਿ ਤਕੜਾ ਵਿਵਾਦ ਹੈ ਪੰਜਾਬ ਦੇ, ਜਦੋਂ ਆਪਾਂ ਕਾਂਗਰਸ ਦੀ ਗੱਲ ਕਰਦੇ ਹਾਂ ਤਾਂ ਇਹ ਵੱਖਰੀ ਗੱਲ ਹੈ ਕਿ ਕਾਂਗਰਸ ਦਾ ਪਹਿਲਾਂ ਆਪਣਾ ਵੀ ਵਿਵਾਦ ਇਸ ਮਾਮਲੇ ਤੇ ਛਿੜਿਆ ਹੋਇਆ।
ਹੂੰ ਜੀ
ਕਾਂਗਰਸ ਦਾ ਇੱਕ ਤਕੜਾ ਹਿੱਸਾ ਕਹਿੰਦਾ ਸਮਝੌਤਾ ਕਰਨਾ ਚਾਹੀਦਾ, ਜਿਨ੍ਹਾਂ 'ਚ ਕਈ ਸੀਨੀਅਰ ਆਗੂ ਜਿਹੜੇ ਕਹਿੰਦੇ ਸਮਝੌਤਾ ਹੋਣਾ ਚਾਹੀਦਾ, ਪਾਰਲੀਮੈਂਟ ਮੈਂਬਰ ਹੈ ਨਵਜੋਤ ਸਿੱਧੂ ਹੈ, ਹੋਰ ਲੋਕ ਹੈਗੇ ਆ ਜਿਹੜੇ ਕਹਿੰਦੇ ਕਿ ਜੋ ਕੇਂਦਰ ਦੀ ਲੀਡਰਸ਼ਿਪ ਫੈਸਲਾ ਕਰੇਗੀ ਉਹ ਪ੍ਰਵਾਨ ਹੋਏਗਾ।
ਹੂੰ ਬਿਲਕੁਲ ਜੀ ਜੀ ਹੂੰ ਬਿਲਕੁਲ
ਕੁਝ ਆਗੂਆਂ ਦਾ ਕਹਿਣਾ, ਜਿਹਨਾਂ 'ਚ ਪ੍ਰਤਾਪ ਬਾਜਵਾ ਵੀ ਹੈ, ਆਸ਼ੂ ਹੈ, ਹੋਰ ਕਈ ਆਗੂ ਹੈ, ਪ੍ਰਗਟ ਸਿੰਘ ਹੈ, ਜਿਹੜੇ ਕਹਿੰਦੇ ਜੇ ਸਮਝੌਤਾ ਹੋਏਗਾ ਤਾਂ ਪੰਜਾਬ 'ਚ ਕਾਂਗਰਸ ਲਈ ਬਹੁਤ ਵੱਡਾ ਨੁਕਸਾਨ ਹੋ ਸਕਦਾ।
ਜੀ ਹੂੰ ਹੂੰ ਹੂੰ
ਸਮਝੌਤਾ ਹੁੰਦਾ ਕਿ ਨਹੀਂ ਹੁੰਦਾ, ਸੋ ਬੜਾ ਅਜੀਬ ਕਿਸਮ ਦਾ ਇੱਕ ਮੰਥਨ ਚੱਲ ਰਿਹਾ ਵਿਦਨ ਕਾਂਗਰਸ ਤੇ out of Congress.
ਜੀ ਬਿਲਕੁਲ ਹੂੰ
Within Congress ਤਾਂ ਕਾਂਗਰਸ ਦੇ ਅੰਦਰ ਹੀ ਮੰਥਨ ਹੈ।
ਬਿਲਕੁਲ
ਪਹਿਲਾਂ ਤਾਂ ਨਵਜੋਤ ਸਿੱਧੂ ਨੂੰ ਰੈਲੀਆਂ ਕਰਨ ਦੇਣੀਆਂ ਕਿ ਨਹੀਂ ਕਰਨ ਦੇਣੀਆਂ, ਉਹ ਇੱਕ ਵੱਖਰਾ ਮੁੱਦਾ ਹੈ।
ਜੀ ਬਿਲਕੁਲ
ਨਵਜੋਤ ਸਿੱਧੂ ਕਹਿੰਦੇ ਕਿ ਮੈਂ ਪੰਜਾਬ ਦੇ ਹਿੱਤਾਂ ਲਈ, ਆਪਾਂ ਪਹਿਲਾਂ ਵੀ ਇਸ ਮੁੱਦੇ ਤੇ ਗੱਲ ਕੀਤੀ ਹੈ ਕਿ ਕਾਂਗਰਸ ਦੀ ਬਿਹਤਰੀ ਲਈ ਮੈਂ ਰੈਲੀਆਂ ਕਰਾਂਗਾ।
ਹੂੰ ਜੀ ਹੂੰ
ਦੂਜੇ ਪਾਸੇ ਜਿਹੜੀ ਦੂਜੀ ਧਿਰ ਹੈ ਉਹ ਇਹ ਕਹਿ ਰਹੀ ਹੈ ਕਿ ਇਸ ਤਰ੍ਹਾਂ ਰੈਲੀਆਂ ਨਹੀਂ ਹੋ ਸਕਦੀਆਂ।
ਬਿਲਕੁਲ
ਫਿਰ ਆਪ ਦੀ ਤੇ ਨਾਲ ਹੀ ਜਿਹੜੀ ਕਾਂਗਰਸ ਦੀ ਵੀ ਵੱਡੀ ਟਸਲ ਹੈ, ਕਾਂਗਰਸ ਦਾ ਇੱਕ ਸਟਰੋਂਗ ਮਜ਼ਬੂਤ ਹਿੱਸਾ ਹੈ ਜਿਹੜਾ ਇਹ ਕਹਿ ਰਿਹਾ ਹੈ ਕਿ ਜੇ ਸਮਝੌਤਾ ਕਰਾਂਗੇ ਤਾਂ ਸਥਿਤੀ ਜਿਹੜੀ ਹੈਗੀ ਨਿਰਾਸ਼ਾਜਨਕ ਆਏਗੀ, ਨਤੀਜੇ ਨਿਰਾਸ਼ਾਜਨਕ ਆਉਣਗੇ।
ਹੂੰ ਜੀ ਹੂੰ ਜੀ
ਦੂਜੇ ਪਾਸੇ ਕੁਝ ਉਹ ਲੋਕ ਆ ਜਿਹੜੇ ਕਹਿ ਰਹੇ ਜੇ ਤੁਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਟਾਕਰਾ ਕਰਨਾ ਹੈ ਤਾਂ ਇਹ ਗੱਲ ਜਿਹੜੀ ਹੈਗੀ ਸਮਝੌਤੇ ਤੋਂ ਬਗੈਰ ਸੰਭਵ ਨਹੀਂ।
ਹੂੰ ਜੀ
ਵੈਸੇ ਵੀ ਜੋ ਤਾਂ ਅਕਸਰ ਪੰਜਾਬ ਬਾਰੇ ਕਹਿੰਦੇ ਕਿ ਤੇਰਾਂ ਸੀਟਾਂ ਹੈਗੀਆਂ, ਤੇਰਾਂ ਸੀਟਾਂ ਕਦੇ ਕਿਸੇ ਇੱਕ ਦੇ ਪੱਲੇ ਤਾਂ ਪੈਂਦੀਆਂ ਨਹੀਂ, ਕਿਸੇ ਦੇ ਪੱਲੇ ਘੱਟ ਪੈਣੀਆਂ, ਕਿਸੇ ਦੇ ਵੱਧ ਪੈਣਗੀਆਂ।
ਹੂੰ ਜੀ ਬਿਲਕੁਲ
ਤੇਰਾਂ ਸੀਟਾਂ ਨੂੰ ਲੈ ਕੇ ਮੈਨੂੰ ਨਹੀਂ ਲੱਗਦਾ ਕਿ ਕੌਮੀ ਪੱਧਰ ਤੇ ਕੋਈ ਬਖੇੜਾ ਖੜਾ ਹੋਏਗਾ।
ਹੂੰ
ਸਹਿਮਤੀ ਦਾ ਨਤੀਜਾ ਤਾਂ ਆਉਣ ਵਾਲੇ ਦਿਨਾਂ ਸਾਹਮਣੇ ਆਏਗਾ, ਪਰ ਇੰਡੀਆ ਗੱਠਜੋੜ ਚਾਹੇ ਕਾਂਗਰਸ ਹੈ ਜਾਂ ਆਪ ਹੈ, ਲੱਗਦਾ ਹੈ ਕਿ ਕੋਈ ਨਾ ਕੋਈ ਸਹਿਮਤੀ ਜ਼ਰੂਰ ਬਣਾਉਣਗੇ।
ਬਿਲਕੁਲ ਜੀ
ਜਿਹੜੇ ਅੱਜ ਇੰਡੀਕੇਸ਼ਨ ਆਈ ਹੈ ਕਿ ਅੱਠ ਸੀਟਾਂ ਦੇ ਉੱਤੇ ਕਾਂਗਰਸ ਲੜ ਸਕਦੀ ਹੈ, ਸੋ ਅੱਠਾਂ ਚੋਂ ਤੇਰਾਂ, ਜਿਹੜੀਆਂ ਤੇਰਾਂ ਚੋਂ ਅੱਠ ਤਾਂ ਬਾਕੀ ਤਾਂ ਪਹਿਲਾਂ ਹੀ ਉਹਨਾਂ ਨੇ ਛੱਡ ਦਿੱਤੀਆਂ ਨਾ ਦੂਜਿਆਂ ਲਈ, ਸੋ ਗੱਲਬਾਤ ਹੋਏਗੀ ਤਾਂ ਹੋਰ ਵੀ ਛੱਡੀਆਂ ਜਾ ਸਕਦੀਆਂ।
ਜੀ ਬਿਲਕੁਲ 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 ਜੀ
ਸੋ ਲੱਗਦਾ ਇਹ ਹੈ ਕਿ ਪੰਜਾਬ ਦੇ ਵਿੱਚ ਵੀ ਦੋਨੇ ਤਰ੍ਹਾਂ ਮਿਲ ਕੇ ਚੱਲਣ ਦੇ ਲਈ ਆਪਣਾ ਮਨ ਬਣਾ ਰਹੀਆਂ, ਜਿਹੜਾ ਸੰਕੇਤ ਆਇਆ ਸੀ।
ਬਿਲਕੁਲ ਬਿਲਕੁਲ ਸਿੱਧੂ ਸਾਹਿਬ, ਪੰਜਾਬ ਦੀ ਤੁਸੀਂ ਗੱਲਬਾਤ ਕਰ ਰਹੇ ਹੋ ਤਾਂ ਕੱਲ ਸ਼੍ਰੋਮਣੀ ਕਮੇਟੀ ਦੇ ਵੱਲੋਂ ਜਿਸ ਤਰੀਕੇ ਨਾਲ ਪਹਿਲਾਂ ਪ੍ਰੋਗਰਾਮ ਐਲਾਨਿਆ ਗਿਆ ਸੀ ਕਿ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਣਾ, ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਸਮਾਗਮ ਹੁੰਦਾ ਹੈ, ਉਸ ਤੋਂ ਬਾਅਦ ਜਥੇਦਾਰ ਤੋਂ ਮੰਗ ਕੀਤੀ ਜਾਂਦੀ ਹੈ ਕਿ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਕਾਉਂਕੇ ਨੂੰ, ਤੇ ਇਸ ਸਾਰੇ ਮਾਮਲੇ ਦੇ ਵਿੱਚ ਅਕਾਲੀ ਦਲ ਵੀ ਘਿਰਦਾ ਨਜ਼ਰ ਆ ਰਿਹਾ ਹੈ।
ਜੀ।
ਕਿਤੇ ਨਾ ਕਿਤੇ ਕਹਿੰਦੇ ਕਿ ਅਕਾਲੀ ਦਲ ਕਸੂਤਾ ਫਸ ਗਿਆ, ਉਹ ਜਾਣਨਾ ਚਾਹਾਂਗੇ ਕਿ ਕਿਸ ਤਰੀਕੇ ਦੇ ਨਾਲ।
ਜੋ ਤੇ ਬਹੁਤ ਨਾਜ਼ੁਕ ਤੇ ਭਾਵੁਕ ਮਾਮਲਾ ਹੈਗਾ। ਜਦੋਂ ਆਪਾਂ ਤਤਕਾਲੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਗੱਲ ਕਰਦੇ ਹਾਂ, ਦੇਖੋ ਬੇਅੰਤ ਸਿੰਘ ਦਾ ਸਮਾਂ ਸੀ, ਬੇਅੰਤ ਸਿੰਘ ਦੀ ਸਰਕਾਰ ਸੀ, ਉਸ ਵੇਲੇ 'ਚ ਬਹੁਤ ਵੱਡੀ ਪੱਧਰ ਉੱਤੇ ਜਿਹੜਾ ਹੈਗਾ ਕੋਈ ਇਸ ਤਰ੍ਹਾਂ ਵੀ ਵਾਪਰਿਆ ਕਿ ਝੂਠੇ police ਮੁਕਾਬਲੇ ਬਣਾਏ ਗਏ।
ਬਿਲਕੁਲ ਜੀ ਹੂੰ ਹੂੰ ਬਿਲਕੁਲ।
ਝੂਠੇ police ਮੁਕਾਬਲੇ 'ਚ ਬਹੁਤ ਸਾਰੇ ਨੌਜਵਾਨ ਜਿਹੜੇ ਹੈਗੇ ਆ ਮਾਰੇ ਗਏ।
ਜੀ।
ਹਾਲਾਂਕਿ ਉਸ ਵਾਇਲੈਂਸ ਦੇ ਦੌਰ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਹੈਗੇ ਆਪਸੀ ਹਿੰਸਾ ਦੇ ਵਿੱਚ ਵੀ ਮਾਰੇ ਗਏ।
ਜੀ।
ਪਰ ਜਦੋਂ ਆਪਾਂ ਗੱਲ ਕਰਦੇ ਹਾਂ ਭਾਈ ਗੁਰਦੇਵ ਸਿੰਘ ਕਾਉਂਕੇ ਦੀ, ਤਾਂ ਇਹ ਉਸ ਜ਼ਾਤੀ ਦਾ ਸ਼ਿਕਾਰ ਹੋਏ ਜਿਹੜੀ police ਦੀ ਵਾਇਲੈਂਸ ਦੀ, police ਦੀ ਹਿੰਸਾ ਦੀ ਗੱਲ ਕਰਦੇ ਹਾਂ।
ਹੂੰ ਹੂੰ
ਜਿਹੜੀ ਰਿਪੋਰਟ ਆਈ ਹੈ ਸੀਨੀਅਰ police ਅਧਿਕਾਰੀ ਦੀ, ਹੁਣ ਸਾਹਮਣੇ ਆਈ ਹੈ, ਮਿਸਟਰ ਤਿਵਾੜੀ, ਉਹਨਾਂ ਦੀ ਰਿਪੋਰਟ ਦੇ ਵਿੱਚ ਸਪਸ਼ਟ ਗੱਲ ਆਉਂਦੀ ਹੈ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ police ਵੱਲੋਂ ਤਸ਼ੱਦਦ ਦੇ ਕੇ ਮਾਰਿਆ ਗਿਆ।
ਜੀ, ਹੂੰ
ਇੱਕ ਕਹਾਣੀ ਘੜੀ ਗਈ, ਜਿੱਦਾਂ ਆਪਾਂ ਪਹਿਲਾਂ ਵੀ ਇਸ ਮੁੱਦੇ ਤੇ ਗੱਲ ਕੀਤੀ ਹੈ।
ਹੂੰ
ਉਹਨਾਂ ਨੂੰ ਕਿਹਾ ਗਿਆ ਕਿ ਜਿਹੜੇ ਇੱਕ ਹਥਿਆਰ ਇੱਕ ਜਗ੍ਹਾ ਤੇ ਹੈਗੇ, ਹਥਿਆਰ ਤੁਹਾਡੇ ਤੋਂ ਬਰਾਮਦ ਕਰਨੇ ਆ, ਲੈ ਕੇ ਗਏ, ਦਿਖਾਇਆ ਗਿਆ ਕਿ ਮੁੜ ਕੇ police ਦੇ ਗ੍ਰਿਫਤ ਚੋਂ, police ਦੀ ਹਿਰਾਸਤ ਚੋਂ ਭਗੌੜੇ ਹੋ ਗਏ।
ਬਿਲਕੁਲ। ਜੀ। ਹੂੰ ਜੀ।
ਹੁਣ police ਹਿਰਾਸਤ ਚੋਂ ਕਿਹੜਾ ਜੋਤ ਭਗੌੜਾ ਹੋ ਸਕਦਾ?
ਬਿਲਕੁਲ।
ਉਹ ਤਾਂ ਬਹੁਤ ਹੀ ਇਹ ਜਿਹੜੀਆਂ ਰਿਪੋਰਟਾਂ ਆ ਰਹੀਆਂ ਕਿ police ਵੱਲੋਂ ਬੜਾ ਗੈਰ ਮਨੁੱਖੀ ਵਰਤਾਰਾ ਔਰ ਕੋਹ ਕੋਹ ਕੇ ਭਾਈ ਕਾਉਂਕੇ ਨੂੰ ਮਾਰਿਆ ਗਿਆ।
ਜੀ ਜੀ
ਉਹ ਮਾਮਲਾ ਜਿਹੜਾ ਹੈਗਾ ਬਹੁਤ ਹੀ ਇਸ ਵੇਲੇ ਸੰਜੀਦਗੀ ਨਾਲ ਵੱਡੀ ਪੱਧਰ ਤੇ ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਇਹਨਾਂ ਨੂੰ ਉਭਾਰਿਆ ਜਾ ਰਿਹਾ।
ਜੀ।
ਪਿਛਲੇ ਦਿਨਾਂ 'ਚ ਜਿਹੜਾ ਹੈਗਾ ਮਨੁੱਖੀ ਅਧਿਕਾਰ ਸੰਗਠਨ ਹੈਗਾ, ਉਹਦੇ ਪ੍ਰਧਾਨ ਵੱਲੋਂ ਅਕਾਲ ਤਖਤ ਦੇ ਜਥੇਦਾਰ ਨੂੰ ਰਿਪੋਰਟ ਸੌਂਪੀ ਗਈ ਕਿ ਜੇ ਇਸ ਮਾਮਲੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਹੂੰ ਬਿਲਕੁਲ।
ਉਹਨਾਂ ਨੇ ਐਸਜੀਪੀਸੀ ਨੂੰ ਕਿਹਾ ਕਿ ਇਸ ਮਾਮਲੇ ਤੇ ਕਾਰਵਾਈ ਕਰੋ, ਕੌਣ ਹੈ ਦੋਸ਼ੀ। ਹੁਣ ਜਿਸ ਮਾਮਲੇ ਦੀ ਤੁਸੀਂ ਗੱਲ ਕਰ ਰਹੇ ਹੋ, ਦੇਖੋ ਬੇਅੰਤ ਸਿੰਘ ਦੇ ਸਮੇਂ ਤਾਂ ਜੋ ਵਰਤਾਰਾ ਵਾਪਰਿਆ, ਮੰਦਭਾਗਾ ਵਾਪਰਿਆ ਹੀ ਵਾਪਰਿਆ, ਉਹ ਤਾਂ ਗੈਰ ਕਾਨੂੰਨੀ ਤੌਰ ਤੇ ਸਾਰਾ ਕੁਝ ਹੋਇਆ ਹੀ, ਬਹੁਤ ਕੁਝ ਵਾਪਰਿਆ ਜਿਹਦੇ 'ਚ ਬਹੁਤ ਮੰਦਭਾਗੀ ਗੱਲ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਇਸ ਤਰ੍ਹਾਂ ਕਤਲ ਹੋਣਾ ਜਿਹੜਾ ਬਹੁਤ ਵੱਡਾ ਇੱਕ ਗੈਰ ਮਾਨਵੀ ਵਰਤਾਰਾ ਸੀ ਉਹ।
ਜੀ, ਹੂੰ ਬਿਲਕੁਲ। ਜੀ, ਹੂੰ ਬਿਲਕੁਲ।
ਪਰ ਸਵਾਲ ਇਹ ਪੈਦਾ ਹੁੰਦਾ ਹੈ ਜੋਤ ਕਿ ਉਸ ਤੋਂ ਬਾਅਦ ਕਿੰਨੀਆਂ ਸਰਕਾਰਾਂ ਗਈਆਂ।
ਜੀ।
ਆਪਾਂ ਗੱਲ ਕਰਦੇ ਹਾਂ ਬੇਅੰਤ ਸਿੰਘ ਦੀ ਸਰਕਾਰ ਤੋਂ ਫੌਰੀ ਬਾਅਦ ਅਕਾਲੀ ਦਲ ਦੀ ਸਰਕਾਰ ਆਈ।
ਹੂੰ ਜੀ।
ਅਕਾਲੀ ਦਲ ਦੀ ਸਰਕਾਰ ਆਈ ਤਾਂ ਜੋਤ ਆਉਂਦਿਆਂ ਹੀ ਜਿਹੜਾ ਹੈਗਾ, ਮੈਨੂੰ ਚੇਤੇ ਬੀਇੰਗ ਜਰਨਲਿਸਟ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਣੇ।
ਹੂੰ ਜੀ।
ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਤੇ ਆ ਕੇ ਵੀ ਕਿਹਾ ਕਿ ਜਿਹੜੇ ਵੀ ਇਸ ਤਰ੍ਹਾਂ ਗੈਰ ਕਾਨੂੰਨੀ ਕਤਲ ਹੋਏ ਹੈ, ਨਜਾਇਜ਼ ਹੋਏ ਹੈ, ਉਹ ਸਾਰਿਆਂ ਦੀ ਜਾਂਚ ਕਰਵਾਈ ਜਾਏਗੀ ਔਰ ਜਿਹੜੇ ਦੋਸ਼ੀ ਆ ਕਟਹਿਰੇ 'ਚ ਖੜੇ ਕੀਤੇ ਜਾਣਗੇ।
ਹੂੰ ਜੀ।
ਜਿਹਦੇ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਮਾਮਲਾ ਵੀ ਸ਼ਾਮਲ ਸੀ।
ਹੂੰ
ਪਰ ਉਹ ਸਰਕਾਰ ਵੀ ਗਈ ਇਹਨਾਂ ਦੀ, ਉਸ ਤੋਂ ਬਾਅਦ ਫੇਰ ਵੀ ਸਰਕਾਰਾਂ ਅਕਾਲੀ ਦਲ ਦੀਆਂ ਆਈਆਂ।
ਜੀ। ਹੂੰ
ਅਕਾਲੀ ਦਲ ਦਾ ਗੱਲ ਆਪਾਂ ਇਸ ਕਰਕੇ ਕਰ ਰਹੇ, ਜ਼ਿਕਰ ਇਸ ਕਰਕੇ ਹੋ ਰਿਹਾ ਕਿਉਂਕਿ ਅਕਾਲੀ ਦਲ ਇਹ ਦਾਅਵਾ ਕਰਦਾ ਕਿ ਅਸੀਂ ਪੰਥਕ ਨੁਮਾਇੰਦਾ ਜਥੇਬੰਦੀ ਹਾਂ, ਪੰਥ ਦੀ ਨੁਮਾਇੰਦਗੀ ਕਰਦੇ ਹਾਂ, ਤਾਂ ਫਿਰ ਆਸ ਵੀ ਕੀਤੀ ਜਾਂਦੀ ਹੈ ਸਿੱਖ ਭਾਈਚਾਰੇ ਵੱਲੋਂ ਜੇ ਤਤਕਾਲੀ ਜਥੇਦਾਰ ਹੋਣ, ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ, ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ ਹੋਵੇ, ਤਾਂ ਫਿਰ ਅਕਾਲੀ ਦਲ ਦੀ ਸਰਕਾਰ ਆਵੇ ਤਾਂ ਉਹਦੇ ਵੱਲੋਂ ਜਾਂਚ ਨਾ ਹੋਵੇ, ਪੜਤਾਲ ਨਾ ਹੋਵੇ, ਦੋਸ਼ੀ ਸਾਹਮਣੇ ਨਾ ਆਉਣ, ਸਵਾਲ ਤਾਂ ਫਿਰ ਉੱਠਣੇ ਉੱਠਣੇ ਆ ਨਾ।
ਬਿਲਕੁਲ। ਬਿਲਕੁਲ। ਹੂੰ ਜੀ, ਹੂੰ ਬਿਲਕੁਲ। ਬਿਲਕੁਲ।
ਸੋ ਇਸ ਕਰਕੇ ਅਕਾਲੀ ਦਲ ਜਿਹੜਾ ਕਿ ਕਟਹਿਰੇ 'ਚ ਖੜਾ ਇਸ ਕਰਕੇ ਨਜ਼ਰ ਆ ਰਿਹਾ ਹੈ ਕਿ ਵੀ ਇਹਨਾਂ ਦੀਆਂ ਸਰਕਾਰਾਂ, ਬੇਅੰਤ ਸਿੰਘ ਦੀ ਸਰਕਾਰ ਤੋਂ ਬਾਅਦ ਸਰਕਾਰ ਆਈ, ਉਦੋਂ ਬਾਅਦ ਕਿੰਨੀਆਂ ਸਰਕਾਰਾਂ ਆਈਆਂ, ਹੁਣ ਤੱਕ ਕਿਉਂ ਚੁੱਪੀ ਰਹੀ ਇਸ ਮਾਮਲੇ ਤੇ, ਕਾਰਵਾਈ ਕਿਉਂ ਨਹੀਂ ਹੋਈ?
ਜੀ ਹੂੰ ਜੀ।
ਜੋ ਤੇ ਤਾਂ ਗੱਲ ਹੋ ਗਈ ਅਕਾਲੀ ਦਲ ਦੀ, ਅਕਾਲੀ ਦਲ ਦੀ ਸਰਕਾਰ ਦੀ, ਅਕਾਲੀ ਦਲ ਤੇ ਭਾਜਪਾ ਵੀ ਉਹਦੇ ਦੋਨੇ ਭਾਈਵਾਲ ਰਹੇ ਆ।
ਜੀ
ਬਾਅਦ ਦੂਜਿਆਂ ਦੀਆਂ ਸਰਕਾਰਾਂ ਵੀ ਆਈਆਂ, ਦੇਖੋ ਕਾਂਗਰਸ ਦੀ ਸਰਕਾਰ ਵੀ ਆਈ, ਕੈਪਟਨ ਅਮਰਿੰਦਰ ਆਇਆ, ਚਰਨਜੀਤ ਸਿੰਘ ਚੰਨੀ ਆਇਆ, ਤੇ ਹੁਣ ਜਿਹੜਾ ਹੈਗਾ ਮੁੱਖ ਮੰਤਰੀ Bhagwant Mann ਹੈਗੇ ਆ। ਕਿਸੇ ਵੀ ਸਰਕਾਰ ਦੇ ਸਮੇਂ ਦੇ ਵਿੱਚ ਜਿਹੜਾ ਹੈਗਾ ਇਹ ਮਾਮਲਾ ਸਾਹਮਣੇ ਨਹੀਂ ਆਇਆ ਕਿ ਕਾਰਵਾਈ ਕੀ ਹੋਣੀ ਚਾਹੀਦੀ ਹੈ।
ਜੀ ਹੂੰ
ਹੁਣ ਜਦੋਂ ਇਹ ਗੱਲ ਆਈ ਹੈ, ਇਹ ਵੱਡੀ ਪੱਧਰ ਤੇ ਮਾਮਲਾ ਉੱਠਿਆ, ਤਾਂ ਇਸ ਦਾ ਮਤਲਬ ਇਹ ਕਿ ਕੋਈ ਨਾ ਕੋਈ ਗੱਲ ਜਿਹੜਾ ਦੋਸ਼ ਹੈਗਾ, ਇਹ ਵੀ ਕਿਹਾ ਗਿਆ ਕਿ ਜਦੋਂ ਆਪਣਾ ਸਰਕਾਰ ਗਈ ਬੇਅੰਤ ਸਿੰਘ ਦੀ, ਬਾਅਦ ਚ ਜਿਹੜੇ ਅਧਿਕਾਰੀ police ਅਧਿਕਾਰੀ ਉੱਚੇ ਅਹੁਦਿਆਂ ਤੇ ਲਾਏ ਅਕਾਲੀ ਦਲ ਵੱਲੋਂ, ਉਹਨਾਂ ਚੋਂ ਕਈ ਅਧਿਕਾਰੀ ਇਹੋ ਜਿਹੇ ਸੀ ਜਿਨ੍ਹਾਂ ਦੇ ਉੱਤੇ ਸਿੱਧੇ ਤੌਰ ਤੇ ਦੋਸ਼ ਲੱਗਦੇ ਸੀ ਕਿ ਇਹਨਾਂ ਨੇ ਬੇਅੰਤ ਸਿੰਘ ਦੇ ਸਮੇਂ 'ਚ ਝੂਠੇ police ਮੁਕਾਬਲੇ ਬਣਾਏ ਜਾਂ ਝੂਠੇ police ਮੁਕਾਬਲਿਆਂ ਨੂੰ ਸ਼ਹਿ ਦਿੱਤੀ।
ਜੀ ਹੂੰ ਜੀ ਹੂੰ ਹੂੰ ਜੀ ਹੂੰ ਹੂੰ ਜੀ।
ਸੋ ਇਸ ਕਰਕੇ ਜਿਹੜਾ ਹੈਗਾ ਅਕਾਲੀ ਦਲ ਦੇ ਸਮੇਂ 'ਚ ਇਸ ਮਾਮਲੇ ਦੀ ਜਾਂਚ ਨਾ ਹੋਈ।
ਹੂੰ
ਉਦੋਂ ਬਾਅਦ 'ਚ ਕੈਪਟਨ ਅਮਰਿੰਦਰ ਆਇਆ, ਦੂਜੇ ਮੁੱਖ ਮੰਤਰੀ ਆਏ, ਯਾਨੀ ਕਿੰਨੇ ਮੁੱਖ ਮੰਤਰੀ ਨਿਕਲ ਗਏ, ਸਾਰੇ ਮੁੱਖ ਮੰਤਰੀ ਦੇ ਚੱਲਦਿਆਂ ਇਸ ਮਾਮਲੇ ਤੇ ਕੋਈ ਪੜਤਾਲ ਨਹੀਂ ਹੋਈ।
ਹੂੰ ਜੀ।
ਹੁਣ ਜਦੋਂ ਮਾਮਲਾ ਸਾਹਮਣੇ ਆਇਆ, ਹੁਣ ਮਾਮਲਾ ਲੱਗਦਾ ਕਿ ਕਾਫੀ ਵੱਡੀ ਪੱਧਰ ਤੇ ਭਖਿਆ, ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ।
ਹੂੰ ਜੀ ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹੁਣ ਹਰਕਤ 'ਚ ਆਈ ਹੈ।
ਬਿਲਕੁਲ।
ਦੇਖੋ ਸਿੱਧਾ ਜਿਹਾ ਸਵਾਲ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਾਰਮਿਕ ਜਥੇਬੰਦੀਆਂ, ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਵੱਲੋਂ ਪਹਿਲਾਂ ਕਿਉਂ ਨਹੀਂ ਇਸ ਮਾਮਲੇ ਤੇ ਕੋਈ ਕਦੇ ਆਦੇਸ਼ ਆਇਆ ਜਾਂ ਹੁਕਮ ਆਇਆ?
ਜੀ ਬਿਲਕੁਲ ਹੂੰ ਬਿਲਕੁਲ ਬਿਲਕੁਲ।
ਜਦੋਂ ਹੁਣ ਇਹ ਮਾਮਲਾ ਸਾਹਮਣੇ ਆ ਗਿਆ ਕਿ ਜਿਸ ਤਰੀਕੇ ਦੇ ਨਾਲ ਆਈ ਹੈ ਕਿ ਵੀ ਇਹ police ਅਧਿਕਾਰੀ ਦੀ ਜਾਂਚ ਰਿਪੋਰਟ ਹੈ, ਉਹਦੇ ਮੁਤਾਬਕ ਜਿਹੜਾ ਨਜਾਇਜ਼ ਹੋਈ ਹੈ, ਭਾਈ ਕਾਉਂਕੇ ਦੇ ਨਾਲ ਨਜਾਇਜ਼ ਤਰੀਕੇ ਨਾਲ ਉਹਨੂੰ ਮਾਰਿਆ ਗਿਆ, ਇੱਕ ਕਹਾਣੀ ਘੜੀ ਗਈ।
ਹੂੰ ਹੂੰ ਜੀ।
ਹੁਣ ਜਿਹੜੀ ਗੱਲ ਸਾਹਮਣੇ ਆਉਂਦੀ ਹੈ, ਇਹ ਗੱਲ ਇੰਨੀਆਂ ਸਰਕਾਰਾਂ ਲੰਘ ਗਈਆਂ।
ਹੂੰ
ਦੇਖੋ ਕਿੱਥੇ ਬਾਨਵੇਂ ਤਰਾਨਵੇਂ ਦੀ ਗੱਲ ਜੋਤ, ਆਪਾਂ ਚੌਵੀ 'ਚ ਬੈਠੇ ਹਾਂ।
ਜੀ ਬਿਲਕੁਲ।
ਜਿਹੜੀ ਤੁਸੀਂ ਦੇਖੋ ਕਿ ਕਿੱਡੀ ਵੱਡਾ ਅਨਿਆਂ ਹੈਗਾ, ਕਿੱਡੀ ਵੱਡੀ ਬੇਇਨਸਾਫੀ ਹੈ ਉਸ ਮਾਮਲੇ ਦੀ।
ਹੂੰ
ਜਦੋਂ ਆਪਾਂ ਗੱਲ ਕਰਦੇ ਹਾਂ, ਹੁਣ ਕੱਲ੍ਹ ਭਾਈ ਕਾਉਂਕੇ ਦੇ ਭੋਗ ਵੀ ਪਾਏ ਗਏ, ਅਰਦਾਸ ਵੀ ਕੀਤੀ ਗਈ, ਐਸਜੀਪੀਸੀ ਵੀ ਉਹਦੇ ਸ਼ਾਮਲ ਹੋਈ, ਦੂਜੇ ਕਈ ਜਿਹੜੀਆਂ ਸਿੱਖ ਹਸਤੀਆਂ ਵੀ ਉਹਦੇ ਸ਼ਾਮਲ ਹੋ ਗਈਆਂ।
ਜੀ ਹੂੰ ਜੀ ਹੂੰ
ਪਰ ਇਹ ਸਵਾਲ ਕਿਧਰੇ ਨਹੀਂ ਉੱਠ ਰਿਹਾ ਕਿ ਵੀ ਇਹ ਕਾਰਵਾਈ ਉਹਨਾਂ ਸਰਕਾਰਾਂ ਨੇ ਕਿਉਂ ਨਹੀਂ ਕੀਤੀ ਜਿਹੜੀਆਂ ਪਿਛਲੇ ਲੰਬੇ ਸਮੇਂ 'ਚ ਜਿਹੜੇ ਲੋਕ ਸੱਤਾ ਦੇ ਵਿੱਚ ਰਹੇ ਆ।
ਬਿਲਕੁਲ। ਹੂੰ
ਅਕਾਲੀ ਦਲ ਮੁੱਖ ਤੌਰ ਤੇ ਪੰਜਾਬ 'ਚ ਪਿਛਲੇ ਸਮੇਂ ਸੱਤਾ ਰਿਹਾ, ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ, ਉਹਦੇ ਤੇ ਕਾਰਵਾਈ ਹੋਈ ਹੋਵੇ, ਅਕਾਲੀ ਦਲ ਦੀ ਸਰਕਾਰ ਹੋਵੇ ਤੇ ਫਿਰ ਕਾਰਵਾਈ ਨਾ ਹੋਵੇ, ਸਵਾਲ ਤਾਂ ਉੱਠਣਗੇ ਉੱਠਣਗੇ।
ਬਿਲਕੁਲ। ਹੂੰ ਹੂੰ ਜੀ ਹੂੰ
ਇਸ ਕਰਕੇ ਹੈ ਜੋਤ ਕਿ ਅਕਾਲੀ ਦਲ ਕਟਹਿਰੇ 'ਚ ਘਿਰਦਾ ਨਜ਼ਰ ਆ ਰਿਹਾ ਹੈ ਕਿ ਕਿਉਂ ਨਹੀਂ ਅਕਾਲੀ ਦਲ ਦੇ ਸਮੇਂ 'ਚ ਕਾਰਵਾਈ ਹੋਈ।
ਜੀ ਹੂੰ
ਪਰ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਦੂਜੇ ਦੋਸ਼ ਤੋਂ ਮੁਕਤ ਹੁੰਦੇ ਆ, ਦੂਜੇ ਵੀ ਇਹਦੇ ਲਈ ਜ਼ਿੰਮੇਵਾਰ ਹੈ, ਕਿਉਂਕਿ ਸਰਕਾਰਾਂ ਤਾਂ ਸਰਕਾਰ ਤਾਂ ਸਰਕਾਰ ਹੈ ਨਾ।
ਹੂੰ ਜੀ ਬਿਲਕੁਲ। ਹੂੰ
ਇਹ ਤਾਂ ਨਹੀਂ ਹੈ ਜੇ ਕੋਈ ਅਕਾਲ ਤਖਤ ਦਾ ਜਥੇਦਾਰ ਨਾਲ ਜ਼ਿਆਦਤੀ ਹੋਈ ਹੈ, ਕੈਪਟਨ ਅਮਰਿੰਦਰ ਦੀ ਸਰਕਾਰ ਹੋਵੇ ਜਾਂ ਚੰਨੀ ਦੀ ਸਰਕਾਰ ਹੋਵੇ, ਤੇ ਕਹਿਣ ਕਾਨੂੰਨ ਤਾਂ ਸਾਰਿਆਂ ਲਈ ਇੱਕੋ ਜਿਹਾ ਨਾ।
ਜੀ ਹੂੰ ਬਿਲਕੁਲ ਬਿਲਕੁਲ।
ਜੇ ਕਾਨੂੰਨ ਦੂਜਿਆਂ ਲਈ ਹੈ, ਜਥੇਦਾਰ ਦਾ ਕਤਲ ਹੋਇਆ ਤਾਂ ਉੱਥੇ ਕਾਨੂੰਨ ਕਿਉਂ ਨਹੀਂ ਹਰਕਤ 'ਚ ਆਇਆ?
ਹੂੰ ਬਿਲਕੁਲ।
ਸੋ ਵੱਡੇ ਸਵਾਲ ਹੈ, ਸਾਰੇ ਕਰਨਗੇ ਜਿਹੜੇ ਉਸ ਸਮੇਂ ਦੇ ਵਿੱਚ ਜ਼ਿੰਮੇਵਾਰ ਰਹੇ ਹੈ, ਔਰ ਇਹ ਸਾਰੇ ਮੰਗ ਕਰਦੇ ਆ ਕਿ ਸੱਚ ਸਾਹਮਣੇ ਆਉਣਾ ਚਾਹੀਦਾ।
ਹੂੰ ਜੀ।
ਆਖਰ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਕਾਤਲ ਕੌਣ ਹੈ ਔਰ ਦੋਸ਼ੀਆਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ।
ਜੀ, ਬਿਲਕੁਲ ਬਿਲਕੁਲ। ਸਿੱਧੂ ਸਾਹਿਬ, ਸਰਕਾਰਾਂ ਦੀ ਕਾਨੂੰਨਾਂ ਦੀ ਤੁਸੀਂ ਗੱਲਬਾਤ ਕਰ ਰਹੇ ਹੋ ਤਾਂ ਕੇਂਦਰ ਸਰਕਾਰ ਦੇ ਵੱਲੋਂ ਇੱਕ ਕਾਨੂੰਨ ਦੇ ਵਿੱਚ ਸੋਧ ਕੀਤੀ ਗਈ ਹਿੱਟ ਐਂਡ ਰਨ ਦੇ ਵਿੱਚ, ਉਸ ਦਾ ਵਿਰੋਧ ਟਰੱਕ ਆਪਰੇਟਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਅੱਜ ਕੌਮੀ ਪੱਧਰ ਤੇ ਟਰੱਕ ਵਾਲੇ ਹੜਤਾਲ ਤੇ ਨੇ, ਲਗਾਤਾਰ ਨਵੇਂ ਕਾਨੂੰਨਾਂ ਦਾ ਵਿਰੋਧ ਕਰ ਰਹੇ ਨੇ। ਕਹਿੰਦੇ ਕਿ ਜਦੋਂ ਤੱਕ ਕਾਨੂੰਨ ਪਹਿਲਾਂ ਤਰ੍ਹਾਂ ਨਹੀਂ ਹੁੰਦਾ ਜਾਂ ਸੋਧ ਨਹੀਂ ਹੁੰਦੀ, ਉਦੋਂ ਤੱਕ ਹੜਤਾਲ ਉਹਨਾਂ ਦੇ ਵੱਲੋਂ ਜਾਰੀ ਰਹੇਗੀ। ਹਾਲਾਂਕਿ ਵੱਖ-ਵੱਖ ਵਰਗ ਆਪੋ ਆਪਣੇ ਪੱਧਰ ਤੇ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਕਰਦੇ ਆ ਰਹੇ ਨੇ, ਪਰ ਟਰੱਕ ਆਪਰੇਟਰਾਂ ਦੇ ਵੱਲੋਂ ਅੱਜ ਕੌਮੀ ਪੱਧਰ ਤੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਸਰਕਾਰ ਖਿਲਾਫ।
ਜੋ ਤਾਂ ਤੁਹਾਡੇ ਸਵਾਲ ਨੇ ਮੈਨੂੰ ਕਿਸਾਨਾਂ ਦਾ ਜਿਹੜਾ ਅੰਦੋਲਨ ਆ ਉਹ ਚੇਤੇ ਕਰਵਾਤਾ ਕਿਉਂਕਿ ਜਿਹੜੇ ਟਰੱਕ ਡਰਾਈਵਰ ਹੈ ਨਾ, ਕਿਧਰੇ ਨਾ ਕਿਧਰੇ ਇਹ ਕਿਸਾਨੀ ਨਾਲ ਹੀ ਬਹੁਤੇ ਜੁੜੇ ਹੋਏ ਹੁੰਦੇ ਇਹਨਾਂ ਚੋਂ ਚਾਹੇ ਉਹ ਜੱਟ ਹੈ, ਚਾਹੇ ਜਾਟ ਹੈ, ਚਾਹੇ ਕਿਸੇ ਹੋਰ ਖੇਤਰ ਦਾ ਹੈਗਾ, ਜਿਨ੍ਹਾਂ ਦਾ ਪਿਛੋਕੜ ਕਿਸਾਨੀ ਨਾਲ ਹੈ, ਕਿਸਾਨੀ ਕਿੱਤੇ ਨਾਲ ਹੈ।
ਜੀ, ਜੀ, ਬਿਲਕੁਲ,
ਜ਼ਰੂਰੀ ਨਹੀਂ ਕਿ ਪੰਜਾਬੀ ਹੋਣ, ਗੈਰ ਪੰਜਾਬੀ ਵੀ ਹੋ ਸਕਦੇ ਆ, ਖੇਤੀ ਦਾ ਗੈਰ ਪੰਜਾਬੀ ਵੀ ਕਰਦੇ ਆ ਸੋ ਮੁੱਖ ਤੌਰ ਤੇ ਉਸ ਖੇਤਰ ਚੋਂ ਆਏ ਜਿਹੜੇ ਕਿਸਾਨੀ ਨਾਲ ਜੁੜੇ ਹੋਏ ਆ ਟਰੱਕ ਡਰਾਈਵਰ ਜਿੱਦਾਂ ਮੈਂ ਇਸ ਕਰਕੇ ਕਿਸਾਨੀ ਦਾ ਜ਼ਿਕਰ ਕੀਤਾ, ਜਿੱਦਾਂ ਕਿਸਾਨੀ ਅੰਦੋਲਨ ਵੇਲੇ ਇੱਕ ਵੱਡਾ ਉਭਾਰ ਆਇਆ, ਉਹਨਾਂ ਨਾਲ ਆਜ਼ਾਦੀ ਹੋਈ, ਇਦਾਂ ਹੀ ਟਰੱਕ ਡਰਾਈਵਰ ਇਸ ਕਰਕੇ ਹੜਤਾਲ ਕਰ ਰਹੇ ਆ।
ਜੀ। ਜੀ। ਹੂੰ
ਉਹ ਕਹਿੰਦੇ ਹਿੱਟ ਐਂਡ ਰਨ ਦੀ ਜਿਹਦੀ ਤੁਸੀਂ ਗੱਲ ਕੀਤੀ ਹੈ ਉਹ ਜਿਹੜਾ ਨਵਾਂ ਕਾਨੂੰਨ ਆਇਆ ਉਹਦੇ ਜੋ ਤੇ ਕਿ ਸੱਤ ਲੱਖ ਰੁਪਏ ਦਾ ਜੁਰਮਾਨਾ, ਇਹਦੇ 'ਚ ਦੋਸ਼ ਸਾਬਤ ਹੁੰਦਾ ਔਰ ਘੱਟੋ ਘੱਟ ਦਸ ਸਾਲ ਦੀ ਸਜ਼ਾ ਹੁੰਦੀ ਹੈ।
ਜੀ, ਜੀ।
ਹੁਣ ਇੱਕ ਟਰੱਕ ਡਰਾਈਵਰ ਜਿਹੜਾ ਹੈਗਾ ਮੋਸਟਲੀ ਦੇਖੋ ਕਿਸੇ ਕਿੱਤੇ ਵਾਲਾ ਵੀ ਗਰੀਬ ਅਮੀਰੀ ਦੀ ਆਪਾਂ ਉਸ ਤਰ੍ਹਾਂ ਗੱਲ ਨਹੀਂ ਕਰਦੇ, ਪਰ ਜਿਹੜਾ ਟਰੱਕ ਡਰਾਈਵਰ ਹੁੰਦਾ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਬਹੁਤ ਵੱਡਾ ਸ਼ਾਹੂਕਾਰ ਹੋਏਗਾ ਜਾਂ ਅਮੀਰ ਹੋਏਗਾ।
ਬਿਲਕੁਲ, ਬਿਲਕੁਲ
ਆਪਣੀ ਰੋਜ਼ੀ ਰੋਟੀ ਦੇ ਲਈ ਲੋਕ ਟਰੱਕ ਡਰਾਈਵਰੀਆਂ ਕਰਦੇ ਆ ਔਰ ਦਿਨ ਰਾਤ ਟਰੱਕ ਚਲਾਉਂਦੇ ਆ।
ਜੀ।
ਕਈ ਵਾਰੀ ਕੀ ਹੁੰਦਾ, ਉਹਨਾਂ ਤੇ ਬੜਾ ਵੱਡਾ ਇਸ ਗੱਲ ਦਾ ਬੋਝ ਹੁੰਦਾ, ਦਬਾਅ ਹੁੰਦਾ। ਫਰਜ਼ ਕਰ ਲਓ ਹੁਣ ਕੋਈ ਫਲਾਂ ਵਾਲਾ ਟਰੱਕ ਹੈ, ਉਹਨੇ ਚੌਵੀਆਂ ਘੰਟਿਆਂ ਜਾਂ ਅਠਾਰਾਂ ਘੰਟੇ 'ਚ ਇੱਕ ਸਟੇਟ ਤੋਂ ਕਿਸੇ ਹੋਰ ਸਟੇਟ 'ਚ ਫਲ ਲੈ ਕੇ ਜਾਣੇ ਆ। ਉਹਨੂੰ ਪਤਾ ਜੇ ਮੈਂ ਰਸਤੇ 'ਚ ਰੁਕਾਂਗਾ ਕਿਤੇ ਕਿਤੇ ਟਰੱਕ ਖਰਾਬ ਹੋਏਗਾ ਤਾਂ ਜਿਹੜੇ ਫਲ ਵੀ ਖਰਾਬ ਹੋਣਗੇ ਔਰ ਉਹਦੇ ਤੇ ਜੁਰਮਾਨਾ ਉਹਨੂੰ ਭੁਗਤਣਾ ਪਏਗਾ ਜਾਂ ਉਹ ਨੌਕਰੀ ਤੋਂ ਵੀ ਜਾ ਸਕਦਾ ਸੋ ਬੜੇ ਪ੍ਰੈਸ਼ਰ ਦੇ ਅਧੀਨ ਕੰਮ ਕਰਦੇ ਆ।
ਜੀ।
ਕਈ ਵਾਰੀ ਜਦੋਂ ਸਾਹਮਣੇ ਵਾਲਾ ਆਉਣ ਵਾਲਾ ਕੋਈ, ਚਾਹੇ ਕਾਰ ਹੈ, ਚਾਹੇ ਮੋਟਰਸਾਈਕਲ ਹੈ, ਚਾਹੇ ਸਾਈਕਲ ਵਾਲਾ ਜਾਂ ਪੈਦਲ ਕੋਈ ਜਾ ਰਿਹਾ, ਗਲਤੀ ਤਾਂ ਜਾਂਚ ਨਾਲ ਪਤਾ ਲੱਗਦੀ ਹੈ ਕਿ ਇਹਦੇ 'ਚ ਟਰੱਕ ਡਰਾਈਵਰ ਦੀ ਗਲਤੀ ਸੀ ਜਾਂ ਸੜਕ ਤੇ ਜਾ ਰਹੀ ਕਾਰ ਦੀ ਗਲਤੀ ਸੀ। ਕਈ ਏਰੀਏ ਆਪਾਂ ਦੇਖਦੇ ਹਾਂ ਕਿ ਜਦੋਂ ਬੜੀ ਤੇਜ਼ੀ ਦੇ ਨਾਲ ਗੱਡੀਆਂ ਨਿਕਲਦੀਆਂ, ਉਹਦੇ 'ਚ ਕਸੂਰ ਕਿਸੇ ਦਾ ਵੀ ਹੋ ਸਕਦਾ ਹੈ।
ਜੀ
ਸੋ ਕਹਿੰਦੇ ਵੀ ਜਿਹੜੇ ਟਰੱਕ ਡਰਾਈਵਰਾਂ ਦੇ ਲਈ ਇਦਾਂ ਦਾ ਹਿੱਟ ਐਂਡ ਰਨ ਵਾਲੇ ਜਿਹੜੀ ਇਹ ਇੱਕ ਕਾਨੂੰਨ ਬਣਾ ਦਿੱਤਾ ਗਿਆ ਉਹ ਕਹਿੰਦੇ ਅਸੀਂ ਤਾਂ ਰੋਜ਼ ਸੜਕਾਂ ਤੇ ਰਹਿਣਾ, ਇਸ ਕਰਕੇ ਵੀ ਉਹਨਾਂ ਲਈ ਵੱਡੀ ਸਮੱਸਿਆ ਨਾ, ਉਹਨਾਂ ਨੇ ਰੋਜ਼ ਸੜਕਾਂ ਤੇ ਰਹਿਣਾ ਹੈ, ਉਹਨਾਂ ਦਾ ਰੁਜ਼ਗਾਰ ਹੀ ਸੜਕਾਂ ਨਾਲ ਜੁੜਿਆ ਹੋਇਆ ਹੈ।
ਜੀ, ਬਿਲਕੁਲ,
ਮੈਂ ਕਹਾਂਗਾ ਜਿੰਬਾ ਆਪਾਂ ਕਹਿੰਦੇ ਕਿ ਜ਼ਮੀਨ ਜਿਹੜੀ ਕਿਸਾਨ ਦੀ ਮਾਂ ਹੁੰਦੀ ਹੈ ਇਸੇ ਤਰੀਕੇ ਨਾਲ ਜਿਹੜੀਆਂ ਸੜਕਾਂ ਵੀ ਜਿਹੜੀਆਂ ਮੈਨੂੰ ਤਾਂ ਲੱਗਦਾ ਡਰਾਈਵਰਾਂ ਦੀ ਮਾਂ ਹੀ ਹੋਣਗੀਆਂ, ਕਿਉਂਕਿ ਚੌਵੀ ਘੰਟੇ ਉਹਨਾਂ ਨੇ ਖਾਣਾ ਖਾਣਾ ਤਾਂ ਵੀ ਟਰੱਕ ਤੇ ਉੱਥੇ ਰੋਕ ਕੇ ਜਿਹੜਾ ਹੈਗਾ, ਜੇ ਕਿਤੇ ਆਰਾਮ ਵੀ ਕਰਨਾ ਤਾਂ ਵੀ ਕਿਸੇ ਢਾਬੇ 'ਚ ਰੋਕ ਕੇ ਸਾਈਡ ਤੇ ਲਾ ਕੇ ਫੇਰ ਉੱਥੋਂ ਚੱਲ ਪੈਣਾ।
ਜੀ, ਬਿਲਕੁਲ,
ਬੜੀ ਹਾਰਡ ਲਾਈਫ ਹੈ ਉਹਨਾਂ ਦੀ, ਸਖਤ ਜ਼ਿੰਦਗੀ ਹੈ।
ਜੀ।
ਘੱਟੋ ਘੱਟ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਦੀ ਸਹਿਮਤੀ ਦੇ ਨਾਲ, ਦੇਖੋ ਇਹ ਕੋਈ ਨਹੀਂ ਚਾਹੇਗਾ ਕਿ ਕਾਨੂੰਨ ਤੋੜੇ ਜਾਣ, ਇਹ ਕੋਈ ਨਹੀਂ ਚਾਹੇਗਾ ਕਿ ਕਿਸੇ ਦੀ ਜਾਨ ਚਲੀ ਜਾਵੇ, ਪਰ ਇੱਕ ਵੱਡਾ ਵਰਗ ਕੌਮੀ ਪੱਧਰ ਤੇ ਜੇ ਹੜਤਾਲ ਤੇ ਗਿਆ ਤਾਂ ਕਿਧਰੇ ਨਾ ਕਿਧਰੇ ਸਿੱਧੇ ਤੌਰ ਤੇ ਹਿੱਟ ਜਾਂ ਪ੍ਰਭਾਵਿਤ ਤਾਂ ਹੋਈ ਹੈ।
ਬਿਲਕੁਲ। ਹੂੰ ਬਿਲਕੁਲ। ਜੀ। ਬਿਲਕੁਲ।
ਇਹਦੇ ਨਾਲ ਆਮ ਲੋਕ ਵੀ ਜੋਤ ਪ੍ਰਭਾਵਿਤ ਹੋਣਗੇ।
ਬਿਲਕੁਲ।
ਜਦੋਂ ਟਰੱਕਾਂ ਦਾ ਪਹੀਆ ਜਾਮ ਹੁੰਦਾ ਹੈ ਜਾਂ ਟ੍ਰੇਨਾਂ ਦਾ ਪਹੀਆ ਜਾਮ ਹੁੰਦਾ ਹੈ, ਤਾਂ ਜਿਹੜੀਆਂ ਆਮ ਲੋਕਾਂ ਦੀ ਲੋੜੀਂਦੀਆਂ ਵਸਤਾਂ ਹੈਗੀਆਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਕੇ ਜਾਂਦੇ ਆ, ਉਹ ਸਾਰੀਆਂ ਰੁਕ ਜਾਂਦੀਆਂ, ਅਨਾਜ ਰੁਕ ਜਾਂਦਾ ਹੈ, ਫਲ ਰੁਕ ਜਾਂਦੇ ਹੈ, ਹੋਰ ਜ਼ਰੂਰੀ ਸਾਜ਼ੋ ਸਮਾਨ ਰੁਕ ਜਾਂਦਾ ਹੈ।
ਹੂੰ ਜੀ। ਜੀ। ਬਿਲਕੁਲ।
ਅੱਜ ਮੈਂ ਦੇਖ ਰਿਹਾ ਸੀ ਆਪਣੇ ਪ੍ਰੋਗਰਾਮ 'ਚ ਆਉਣ ਤੋਂ ਪਹਿਲਾਂ ਕਿ ਜਿਹੜੇ ਹੈਗੇ ਆਪਣਾ ਜਿੱਥੇ ਪੈਟਰੋਲ ਪਾਉਂਦੇ ਆ, ਪੈਟਰੋਲ ਪੰਪ ਹੈਗੇ ਜਿਹੜੇ, ਉੱਥੇ ਬੜੀ ਵੱਡੀ ਸਮੱਸਿਆ ਖੜੀਆਂ ਹੋਈਆਂ ਵੀਆਂ, ਕਈ ਥਾਵਾਂ ਤੇ ਜਾਮ ਲੱਗੇ ਪਏ ਆ, ਕਈ ਥਾਵਾਂ ਤੇ ਪ੍ਰੋਟੈਸਟ ਹੋ ਰਹੇ ਆ।
ਜੀ। ਹੂੰ ਜੀ। ਬਿਲਕੁਲ। ਹੂੰ ਜੀ।
ਔਰ ਜੇ ਸਥਿਤੀ ਦੋ ਚਾਰ ਦਿਨ ਇੱਦਾਂ ਬਣੀ ਰਹੀ ਤਾਂ ਜ਼ਰੂਰੀ ਵਸਤਾਂ ਦੇ ਭਾਅ ਵੀ ਉੱਪਰ ਚਲੇ ਜਾਣੇ, ਕਿਉਂਕਿ ਸੁਭਾਵਿਕ ਹੈ ਸਪਲਾਈ ਦੀ ਜਿਹੜੀ ਕੀਮਤ ਨਾਲ ਬੜਾ ਨੇੜਲਾ ਸੰਬੰਧ ਹੈ।
ਬਿਲਕੁਲ।
ਜੇ ਸਪਲਾਈ ਹੋਏਗੀ ਤਾਂ ਕੀਮਤ ਨੂੰ ਕਾਬੂ ਕੀਤਾ ਜਾ ਸਕਦਾ ਹੈ, ਜੇ ਸਪਲਾਈ ਨਹੀਂ ਹੈ ਤਾਂ ਕੀਮਤਾਂ ਜਿਹੜੀਆਂ ਪਈਆਂ।
ਜੀ। ਹੂੰ
ਅੱਛਾ, ਸਟਾਕਸ ਇਸ ਮੁਲਕ ਦਾ ਬੜਾ ਕਮਾਲ ਦਾ ਵਰਤਾਰਾ ਹੈ ਜੋ ਤਾਂ ਕਈਆਂ ਦੀ ਤਾਂ ਜਿਹੜੀ ਇਹ ਜ਼ਿਆਦਤੀ ਹੋਈ ਵੀ ਇਸ ਕਰਕੇ ਲੜਾਈ ਲੜਨੀ ਪੈਂਦੀ ਹੈ ਉਹਨਾਂ ਨੂੰ।
ਜੀ। ਹੂੰ
ਹੁਣ ਟਰੱਕ ਡਰਾਈਵਰ ਤਾਂ ਇਸ ਕਰਕੇ ਲੜ ਰਹੇ ਹੈ ਕਿਉਂਕਿ ਉਹਨਾਂ ਨਾਲ ਲੱਗਦਾ ਕਿ ਜ਼ਿਆਦਤੀ ਹੋਈ ਹੈ, ਜੇ ਸਾਨੂੰ ਇਸ ਤਰ੍ਹਾਂ ਸਜ਼ਾਵਾਂ ਹੋਣਗੀਆਂ, ਕਿੱਥੋਂ ਇੱਕ ਗਰੀਬ ਬੰਦਾ ਜਿਹੜਾ ਜੇ ਕਿਤੇ ਸਮੱਸਿਆ ਆ ਵੀ ਗਈ ਹੈ, ਕਿੱਥੋਂ ਪੈਸੇ ਭਰੇਗਾ, ਜੇ ਦਸ ਸਾਲ ਜੇਲ੍ਹ ਜਾਏਗਾ, ਕੌਣ ਉਹਦੇ ਬੱਚਿਆਂ ਨੂੰ ਰੋਜੀ ਰੋਟੀ ਖਵਾਏਗਾ।
ਜੀ। ਹੂੰ ਬਿਲਕੁਲ। ਹੂੰ ਬਿਲਕੁਲ।
ਇੱਕ ਤਾਂ ਉਹ ਲੋਕ ਹੈ, ਦੂਜੇ ਉਹ ਲੋਕ ਹੈ ਜਿਹੜੇ ਦੇਖ ਰਹੇ ਅੱਛਾ ਹੜਤਾਲ ਹੋ ਗਈ ਹੈ, ਜਿਹੜੇ ਸਟਾਕ ਹੈਗੇ ਆ ਉਹ ਆਪਣੇ ਆਪਣੇ ਜਿਹੜੇ ਭੰਡਾਰ ਆ ਜਿਹੜੇ ਭਰ ਲਓ, ਜਿਹਦੇ ਕੋਲ ਸਮਾਨ ਪਿਆ ਉਹ ਗੋਡਾਊਨਾਂ 'ਚ ਲੈ ਜਾਓ ਤਾਂ ਕਿ ਥੋੜ੍ਹਾ ਥੋੜ੍ਹਾ ਕਰਕੇ ਕੱਢੋ, ਪ੍ਰਾਈਸ ਜਿਹੜੀਆਂ ਇੱਕਦਮ ਉੱਪਰ ਚਲੀਆਂ ਜਾਂਦੀਆਂ।
ਜੀ। ਹੂੰ ਜੀ। ਹੂੰ ਹੂੰ ਬਿਲਕੁਲ।
ਸੋ ਬੜੇ ਕਲਾਕਾਰ ਲੋਕ ਹੈ, ਇੱਕ ਪਾਸੇ ਲੋਕ ਲੜਾਈ ਲੜਨ ਵਾਲੇ ਹੈ, ਦੂਜੇ ਪਾਸੇ ਲੋਕਾਂ ਦਾ ਖੂਨ ਚੂਸਣ ਵਾਲੇ ਵੀ ਹੈ।
ਜੀ। ਹੂੰ ਬਿਲਕੁਲ।
ਸੋ ਇਹ ਹੜਤਾਲ ਦਾ ਦੂਹਰਾ ਅਸਰ ਪਏਗਾ, ਜਿਹੜੇ ਲੋਕਾਂ ਦਾ ਖੂਨ ਚੂਸਣ ਵਾਲੇ ਹੈ ਉਹਨਾਂ ਨੂੰ ਫਾਇਦਾ ਹੋ ਸਕਦਾ, ਤੇ ਟਰੱਕ ਡਰਾਈਵਰ ਲੜਾਈ ਲੜ ਰਹੇ ਆਪਣੀ।
ਜੀ। ਹੂੰ ਹੂੰ ਹੂੰ
ਪਰ ਇਹਦੇ ਜਿਹੜੀ ਸਾਂਝੀ ਗੱਲ ਇਹ ਨਿਕਲਦੀ ਹੈ ਕਿ ਸਰਕਾਰ ਨੂੰ ਚਾਹੀਦਾ, ਕੇਂਦਰ ਸਰਕਾਰ ਨੂੰ, ਉਹਨਾਂ ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੂੰ ਫੌਰੀ ਤੌਰ ਤੇ ਗੱਲਬਾਤ ਲਈ ਬੁਲਾਇਆ ਜਾਵੇ ਔਰ ਇਸ ਮਸਲੇ ਦਾ ਹੱਲ ਲੱਭਿਆ ਜਾਵੇ।
ਜੀ। ਹੂੰ ਬਿਲਕੁਲ। ਹੂੰ ਜੀ।
ਟਰੱਕ ਆਪਰੇਟਰ ਨੇ ਕਿਹਾ ਵੀ ਹੈ ਕਿ ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ, ਜੇ ਗੱਲਬਾਤ ਨਹੀਂ ਹੋਏਗੀ ਤਾਂ ਫਿਰ ਹੋਰ ਕੁਝ ਦਿਨਾਂ ਤੱਕ ਅਸੀਂ ਨਵੀਂ ਨੀਤੀ ਅਪਣਾਵਾਂਗੇ।
ਹੂੰ ਜੀ।
ਇਹ ਐਸੀ ਇੱਕ ਚੇਨ ਹੈ ਜੋ ਟਰੱਕਾਂ ਦੀ, ਜੇ ਇੱਕ ਜਗ੍ਹਾ ਪਹੀਆ ਜਾਮ ਹੋ ਗਿਆ ਨਾ, ਹੁਣ ਜੇ ਇਹ ਕੱਲ੍ਹ ਵੀ ਚੱਲ ਪੈਣਗੇ ਤਦ ਵੀ ਕਈ ਦਿਨਾਂ ਤੇ ਪ੍ਰਭਾਵ ਪਏਗਾ ਇਸ ਗੱਲ ਦਾ, ਤੇ ਜੇ ਹੜਤਾਲ ਥੋੜ੍ਹੀ ਲੰਬੀ ਚਲੀ ਗਈ ਤਾਂ ਇਹ ਤਾਂ ਇੱਕ ਤਰ੍ਹਾਂ ਦੀ ਹਾਹਾਕਾਰ ਮਚਣ ਵਾਲੀ ਗੱਲ ਹੈ।
ਹੂੰ ਜੀ। ਹੂੰ ਜੀ। ਹੂੰ
ਸੋ ਇਸ ਕਰਕੇ ਨਾ ਤਾਂ ਇਹ ਆਮ ਲੋਕਾਂ ਦੇ ਹਿੱਤ 'ਚ ਹੈ, ਨਾ ਦੇਸ਼ ਦੇ ਹਿੱਤ 'ਚ ਹੈ।
ਬਿਲਕੁਲ। ਜੀ।
ਇਸ ਮਸਲੇ ਦਾ ਫੌਰੀ ਤੌਰ ਤੇ ਹੱਲ ਕੇਂਦਰ ਨੂੰ ਲੱਭਣਾ ਚਾਹੀਦਾ।
ਬਿਲਕੁਲ ਬਿਲਕੁਲ। ਤਹਿਸੀਲ ਸਾਹਿਬ, ਤਮਾਮ ਇਹਨਾਂ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਧੰਨਵਾਦ ਜੀ।
ਮਿਹਰਬਾਨੀ।
ਸੋ ਅੱਜ ਦੇ ਨਿਊਜ਼ ਬਿਹਾਈਂਡ ਨਿਊਜ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ ਮੁੜ ਹਾਜ਼ਰ ਹੋਵਾਂਗੇ ਵੱਡੀਆਂ ਖਬਰਾਂ ਤੇ ਚਰਚਾ ਕਰਨ ਦੇ ਲਈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ global Punjab ਟੀਵੀ। ਸਤਿ ਸ਼੍ਰੀ ਅਕਾਲ।